ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੁਸੀਂ ਸਾਰੇ ਜਾਣੇ ਬਹੁਤ ਵਧੀਆ। ਟਾਈਮ ਹੋ ਗਿਆ ਸਵੇਰ ਦਾ ਛੇ ਵੱਜ ਗਏ ਤੇ ਮੈਂ ਸਾਰੇ ਉੱਠ ਕੇ ਨਹਾ ਲਈ ਸੀ, ਸਿਰ ਨਹਾਤੀ ਸੀਗੀ। ਅੱਜ ਹੈਗਾ ਨਵਾਂ ਸਾਲ ਤੇ ਇੱਕ ਹੈਗਾ ਮਹਾਂਵੀਰ ਦਾ ਜਨਮ ਦਿਨ ਅੱਜ। ਬਾਹਰ ਬੱਦਲ, ਨੇਰ, ਧੁੱਪ, ਬੱਦਲ ਤਾਂ ਗਿਆ ਹੈ ਨਾ ਮਾਮਾ, ਤੇ ਪਰ ਹਵਾ ਚੱਲਦੀ ਹੈ ਬਹੁਤ ਤੇਜ਼। ਇਧਰ ਮਾਸੀ ਵੀ ਉੱਠ ਖੜੇ, ਮਾਸੀ ਨੇ ਸਿਮਰਨ ਕਰ ਲਿਆ ਕਰ ਲਿਆ ਕਰਕੇ ਫਿਰ ਪੈ ਗਏ। ਉਹਨਾਂ ਦਾ ਸਿਰ ਦੁਖਣ ਲੱਗ ਗਿਆ, ਫਿਰ ਗੋਲੀ ਲੈ ਕੇ ਪੈ ਗਏ। ਮਾਮਾ ਚੱਲਿਆ ਬਾਹਰ ਨੂੰ, ਚੱਲਿਆ ਬਾਥਰੂਮ ਕਰਨ ਚੱਲਿਆ ਮਾਮਾ। ਨਿਆਣੇ ਸੁੱਤੇ ਪਏ ਆ ਇੱਧਰ।
ਫਿਰ ਮੀਚ ਜਿਹਾ ਆਉਂਦਾ ਨਹੀਂ ਸਰੀਰ ਦੇ ਵਿੱਚ।
ਉਹ ਇਧਰ ਮਾਸੀ ਵੀ ਉੱਠ ਖੜੇ, ਮਾਸੀ ਦੇ ਸਿਰ ਹਟ ਗਿਆ ਮਾਸੀ ਹੁਣ?
ਹਟ ਗਿਆ, ਹਾਂਜੀ।
ਮਾਸੀ ਚਾਹ ਪੀਣ ਲੱਗੇ, ਚਾਹ ਆ ਗਈ ਮਾਸੀ ਦੀ, ਨਾਲ ਖੋਆ ਗਜਰੇਲਾ ਘਰੇ ਬਣਿਆ ਹੋਇਆ। ਬਸ ਸਵੇਰੇ ਸਵੇਰੇ ਅਸੀਂ ਗੱਲਾਂ ਕਰਨ ਲੱਗ ਗਏ ਮੈਂ ਤੇ ਮਾਸੀ ਟੋਹਾਣੇ ਹੁਣੇ ਦੀ, ਜਿਹੜੀ ਟੋਹਾਣਾ ਅਹ ਸਿਮਰਨਜੀਤ ਸਿੰਘ ਟੋਹਾਣਾ ਵਾ, ਤੇ ਜਿਹੜੇ ਕਥਾ ਸ- ਕਰਦੇ ਨੇ, ਕੈਂਪ ਵੀ ਲਵਾਉਂਦੇ ਨੇ, ਅਸੀਂ ਉਹਨਾਂ ਦੀਆਂ ਗੱਲਾਂ ਕਰਨ ਲੱਗ ਗਏ ਸੀਗੇ ਵੀ ਕਿੰਨਾ ਸਮਝਾਉਂਦੇ ਨੇ ਉਹ ਸਿਮਰਨ ਬਾਰੇ, ਵੀ ਕੈਂਪ ਲਾਉਣਾ ਚਾਹੀਦਾ।
ਸਿਮਰਨਜੀਤ ਸਿੰਘ
ਮਾਸੀ ਕਹਿੰਦੀ ਆਪਾਂ ਨੂੰ ਕੈਂਪ ਲਾਉਣਾ ਚਾਹੀਦਾ।
ਹੁਣ ਆਪਾਂ ਲਾਵਾਂਗੇ ਕੈਂਪ ਉਹਨਾਂ ਦਾ।
ਮਈ ਜੂਨ ਚ ਦੇਖਾਂਗੇ ਮਾਸੀ।
ਹਾਂ, ਮਈ ਜੂਨ ਚ ਜਾਵਾਂਗੇ ਆਪਾਂ, ਜੇ ਉਹਨਾਂ ਦਾ ਕੈਂਪ ਲੱਗਦੇ ਰਹਿੰਦੇ, ਪਹਿਲਾਂ ਉਹ ਕਰ ਦਿੰਦੇ ਆ।
ਹਾਂ,
ਹਾਂ, ਬਲਜਿੰਦਰ ਨੂੰ ਪਤਾ ਲੱਗ ਜਾਂਦਾ, ਬਲਜਿੰਦਰ ਦਾ ਪੇਜ ਫੋਲੋ ਕੀਤਾ, ਬਲਜਿੰਦਰ ਨੇ ਕਲਾਸਾਂ ਵੀ ਲਾਈਆਂ ਉਹਦੀਆਂ ਉੱਥੇ ਸਿੱਧੀਆਂ ਜਿਹੜੀਆਂ ਲਾਉਂਦੇ ਆ।
ਅੱਛਾ ਅੱਛਾ, ਟੋਹਾਣੇ ਦੀਆਂ
ਕ- ਇੱਕ ਦੋ ਕੁ ਜਦੋਂ ਲਾਈਵ
ਇੰਸਟਾਗ੍ਰਾਮ ਤੇ।
ਸ਼ਾਮ ਟਾਈਮ, ਹਾਂ, ਇੰਸਟਾਗ੍ਰਾਮ ਤੇ ਖਨੀ ਪਤਾ ਨਹੀਂ ਕਿਵੇਂ ਬਲਜਿੰਦਰ ਕਹਿੰਦਾ ਸੀ ਅੱਜ ਉਹਦੀ ਆਈ ਕਲਾਸ ਆ, ਮੈਂ ਸਿਮਰਨ ਕਰਨਾ ਪਹਿਲਾਂ ਪਹਿਲਾਂ ਤਾਂ ਲਾਈਆਂ ਹਾਂ।
ਅੱਛਾ ਅੱਛਾ,
ਹਾਂ, ਪਤਾ ਲੱਗ ਜਾਂਦਾ ਵੀ ਕਿਵੇਂ ਕਰਾਉਂਦੇ ਆ।
ਦੱਸੂਗਾ ਪਹਿਲਾਂ ਵੀਰੇ ਨੂੰ ਪੁੱਛ ਲਾਂਗੇ ਵੀ ਕਦੋਂ ਆ ਕੈਂਪ।
ਹਾਂ ਹਾਂ, ਪਤਾ ਲੱਗ ਜਾਂਦਾ, ਉਹ ਪਾ ਦਿੰਦੇ।
ਹਾਂ ਹਾਂ। ਹਾਂਜੀ, ਲਓ ਜੀ, ਤਿਆਰ ਹੋ ਗਈ ਮੈਂ। ਠੰਡ ਅੱਜ ਬਹੁਤ ਜ਼ਿਆਦਾ, ਧੁੱਪ ਦਾ ਕੋਈ ਚਾਂਸ ਨਹੀਂ ਹੈਗਾ। ਇੱਧਰ ਮਾਸੀ ਸਿਰ ਵਾਹ ਰਹੀ ਆ, ਮੰਮੀ ਰੋਟੀ ਖਾ ਰਹੇ ਆ ਤੇ ਨਾਲ ਸਾਡੇ ਵੱਡੀ ਤਾਈ ਨੇ ਜਾਣਾ ਵਾ ਭੂਆ ਦੇ ਕੋਲ, ਜਾ ਕੇ ਮਿਲੇ ਆਉਣਾ ਅੱਜ ਫਿਰ, ਕਿਉਂਕਿ ਵਾਰੀ ਵਾਰੀ ਆ ਜਾਣੀ ਹੁੰਦਾ, ਕਿਉਂਕਿ ਮੈਨੂੰ ਤਾਂ ਬਹੁਤ ਟਾਈਮ ਹੋ ਗਿਆ, ਮੈਂ ਡੇਢ ਸਾਲ ਹੀ ਹੋ ਗਿਆ ਭੂਆ ਨੂੰ ਮਿਲੀ ਨੂੰ। ਤੇ ਫਿਰ ਉਹ ਤਾਂ ਜਾਂਦੇ ਆਏ, ਮੈਂ ਜਾ ਨਹੀਂ ਹੁੰਦਾ, ਨਹੀਂ ਦੂਰ ਮਾਂ, ਤੇ ਜਦੋਂ ਇੱਥੇ ਆਈ ਹੁੰਦੀ ਰੋਟੀ ਫਿਰ ਮੈਂ ਜਾ ਆਉਂਦੀ ਹੁੰਦੀ ਆ। ਤੇ ਗਿਆਰਾਂ ਵੱਜ ਗਏ ਨੇ, ਬਾਹਰ ਠੰਡ ਬਹੁਤ, ਪਤਾ ਨਹੀਂ ਆਉਂਦੀ ਅੱਜ ਜਮਾ ਨਹੀਂ ਆਉਣੀ ਹੈ ਨਾ।
ਨੇੜੇ ਤਾਂ ਨਹੀਂ ਕਰਦੀ। ਜਿਵੇਂ ਆਏ ਹੁਣ ਵਹਿਰੂ ਵਹਿਰੂ ਜੇ ਖੜੀ ਬੈਠੀ ਹੋਵਾਂ ਕਰ ਲੈਂਦੀ ਹਾਂ, ਹੁਣ ਤਾਂ ਚੱਲ ਆਪਾਂ ਗੱਲਾਂ ਕਰਦੇ ਆ ਨਾ, ਵੀ ਨਹੀਂ ਕਰੀ ਜਾਂਦਾ ਬੰਦਾ।
ਫੇਰ ਅਗਲਾ ਪਾਠ ਕਰ ਸਾਹ
ਹਾਂ, ਅੱਜ ਅੱਜ ਸਵੇਰੇ ਉਹ ਕੀਤਾ ਵਾ, ਇੱਕ ਘੰਟਾ ਕੀਤਾ,
ਇਹ ਤਾਂ ਤੈਨੂੰ ਐਵੇਂ ਕਹਿੰਦਾ ਨੇ ਸਾਹ ਸਾਹ ਅੰਤੋ ਸਾਹ ਸਾਹ ਸਿਮਰਨ ਕਰ, ਸਾਹ ਸਾਹ ਨਹੀਂ ਜਾਣਾ ਉਧਰ ਨਾਲ।
ਬਹਿ ਕੇ ਵੀ ਕੀਤਾ, ਪਾਸੇ ਬਹਿ ਕੇ ਕਰ ਲਿਆ। ਹਾਂਜੀ ਹਾਂਜੀ। ਹੁਣ ਭੈਣ ਜੀ ਮੈਂ ਕਹਿੰਦਾ ਉੱਥੇ ਜਿਉਂ ਸਾਲ ਲਾ ਕੇ ਆਈ ਆਂ, ਮੈਂ ਉੱਥੇ ਸੁਖਮਨੀ ਸਾਹਿਬ ਦਾ ਨਾਗਾ ਨਹੀਂ ਸੀ ਪਾਇਆ, ਬਿਲਕੁਲ
ਤਾਂ ਵੀ ਬਣਾਈ ਨਹੀਂ ਅੱਖਾਂ ਤੋਂ। ਹਾਂ, ਸੁਖਮਨੀ ਸਾਹਿਬ ਕਰ ਲੈਂਦੀ ਸੀ ਗੇੜੇ ਨਹੀਂ ਪੁੱਟ ਕੇ ਨਾਲ ਚੱਲੀ ਜਾਣਾ, ਗੇੜੇ ਨਹੀਂ ਪੁੱਟ ਕੇ ਸਾਹਿਬ ਕਰ ਦਿੱਤੀ।
ਬਿਲਕੁਲ ਨਾਗਾ ਨਹੀਂ ਪਾਇਆ ਮੈਂ। ਜਿੱਥੇ ਮੇਰੀ ਸਟੇ ਸੀ ਮੈਂ ਉੱਥੇ ਵੀ ਪਾਠ ਕੀਤਾ, ਜਾਂਦੀ ਨੇ ਆਉਂਦੀ ਨੇ ਮੈਂ ਇੱਥੋਂ ਜਮ੍ਹਾਂ ਕਰ ਲਏ ਸੀ ਪਾਠ ਆਪਦੇ। ਹੁਣ ਮੈਂ
ਮੋਢੇ ਤੁਹਾਨੂੰ ਕੀ ਕੰਮ ਨਹੀਂ ਸੀ, ਕੰਮ ਨਹੀਂ ਗੋਡੇ ਪਾਏ।
ਹਾਂ, ਤਾਂ ਵੀ ਨੀ ਗੋਡੇ ਪਾਏ ਡੰਗਰਾਂ ਨੇ। ਨਾਲੇ ਮੈਂ ਬਾਹਰ ਨਿਕਲੀ, ਜਦੋਂ ਮੈਂ ਬਾਹਰ ਨਿਕਲੀ, ਮੈਂ ਕਿਹਾ ਮੈਨੂੰ ਠੰਡ ਲੱਗਦੀ ਆ ਲੱਤਾਂ ਨੂੰ।
ਕੁਲਜਿੰਦਰ ਕਹਿੰਦੀ ਕੱਲੀਆਂ ਲੱਤਾਂ ਹੀ ਨੇ ਗੋਡੇ।
ਗੋਡੇ ਚੇਤਾ ਹੀ ਨਹੀਂ ਆਇਆ, ਪਾਉਣੇ ਨਹੀਂ ਸੀ ਮੈਂ।
ਮੇਰੇ ਇੱਥੇ ਤੱਕ ਨੇ ਇੱਥੇ ਤੱਕ
ਗੋਡੇ ਲਾਏ ਗਾਣਾ ਸੀ,
ਰਾਤ ਪਰਸੋਂ ਦੇ ਲਾਏ ਉਹਨੇ ਕੱਲ।
ਲੱਤਾਂ ਕੱਲੀਆਂ ਰਹਿ ਗਈਆਂ ਬਸ।
ਮੈਂ ਤਾਂ ਕੱਲ ਧੋ ਲਏ, ਮੈਂ ਕਿਹਾ ਵੀ ਧੋ ਦੇ, ਧੋ ਕੇ ਤਾਂ ਫਿਰ ਸੁਕਾਏ ਪਏ ਨੇ। ਬਾਕੀ ਦੇ ਲੱਭਾ ਹੁੰਦਾ ਫੇਰ ਦਵਾਂਗੇ।
ਹਾਂਜੀ। ਹਾਏ ਹਾਏ,
ਚੇਤਾ ਹੀ ਕੋਈ ਗੋਲੀ ਲੈਣ ਦਾ ਚੇਤਾ ਨਹੀਂ ਆਇਆ। ਮੈਂ ਕਿਹਾ ਦਰਦ ਦੀ ਗੋਲੀ ਲੈ ਕੇ ਜਾਊਂ ਤਾਂ ਉਹ ਜ਼ਰੂਰੀ ਅੱਗੇ ਆ ਇਹਨੇ ਤਾਂ ਝਟਕੇ ਝਟਕੇ ਨਾਲ।
ਪਤਾ ਕੋਲੇ ਆਉਣ ਜਾਣ ਦਾ ਬਾ- ਜਾ ਕੇ ਅਗਲਾ ਬਹਿ ਜਾਂਦਾ ਸਿਆਣੇ ਬੰਦੇ ਕੋਲੇ।
ਆਲੂ ਆ ਸਾਡੇ ਸਾਡੇ ਆਲੂ ਵਧੀਆ ਨਹੀਂ ਹੋਏ।
ਹਾਂ ਹਾਂ, ਸਭ ਤੇ ਸਭ ਤਾਂ ਅਗਲਾ ਇਕੱਠਾ ਜਾਂਦਾ ਵਾ।
ਲੋ ਜੀ, ਬਹਿ ਕੇ ਟੈਂਪੋ ਦੇ ਵਿੱਚ ਮਾਸੀ, ਤਾਈ, ਮੈਂ, ਮੰਮੀ।
ਮੈਂ ਪਰਸੋਂ ਸਾਡੇ ਆਲੂ ਆ, ਮੈਂ ਕਿਹਾ ਇਹ ਵਧੀਆ ਨਹੀਂ ਮੈਨੂੰ ਤਾਂ ਲੱਗੇ।
ਹਾਂਜੀ ਹਾਂਜੀ।
ਇਹ ਕੀ ਹੋ ਗਿਆ ਹੁਣ ਇਹਨਾਂ ਨੂੰ?
ਪਤਾ ਨਹੀਂ ਕੀ ਇਹ ਕੀ ਆ।
ਆਲੂ ਸਾਡੇ।
ਅੱਛਾ, ਆਲੂ ਨੇ ਇਹ ਇਹ ਤਾਂ ਉਹੀ ਆ ਹਵਾ ਨਾਲ ਟੇਢੇ ਹੋ ਚੱਲੇ ਆ।
ਬਲਜਿੰਦਰ ਆ ਕੇ ਕਹਿੰਦੀ, ਮਾਮਾ ਤੈਨੂੰ ਕਸ ਹੋ ਜੇ, ਕਹਿੰਦੀ ਬੀਬੀ ਨੂੰ ਨਾ ਕਸ ਹੋਵੇ।
ਹਾਏ ਹਾਏ, ਦੱਸ ਨਹੀਂ ਆ।
ਨਹੀਂ, ਤੂੰ ਤਾਂ ਮੰਜੇ ਤੇ ਬੈਠਾ ਉਹ ਤੈਨੂੰ ਕਰਦੀ ਆ।
ਹਾਂ,
ਕਿਸੇ ਦੀ ਆਈ ਕਾਲ ਤੇ ਜਾਂਦਾ। ਅੱਛਾ, ਮੈਂ ਆਖਿਆ ਨਿਆਣੇ ਕਹਿੰਦੇ ਬੇਬੇ ਤੂੰ ਕਿਸੇ ਨੂੰ ਮਿਲਣਾ ਨੀ।
ਕੀ ਗੱਲ।
ਮੈਂ ਕਿਹਾ ਮੈਂ ਨਹੀਂ ਕਿਸੇ ਨੂੰ ਮਿਲਣਾ, ਮੇਰਾ ਤਾਂ ਮੇਲ ਤੁਹਾਨੂੰ ਇੱਥੇ ਹੀ ਰੱਖ ਦੂੰ, ਮੈਨੂੰ ਚਲੀ ਜਾਣ ਦੇ।
ਹਾਂ, ਦੇਖ ਲਾ। ਹਾਂ, ਫਿਰ ਇੰਨਾ ਚਿਰ ਦੀ ਗੁਰਦੁਆਰੇ ਜਾਣ ਦਾ ਜਾਂ ਹੋਰ ਕਰ ਫਿਰ ਫਾਇਦਾ ਕੀ ਆ?
ਕਿਸੇ ਨੂੰ ਨੀ ਸੱਦਿਆ ਨਾ ਭੈਣਾਂ ਨਾ ਭਾਈ।
ਤੇ ਕਿੱਡਾ ਸਬਰ ਆ ਨਾ।
ਹਾਂ, ਹੋਰ
ਉਹ ਮੈਂ ਮੇਲ ਕਿਸੇ ਦਾ ਕੀ ਕਰੂਗਾ?
ਇਵੇਂ ਹੀ ਆ। ਹਾਂ, ਬਣਾਉਣੀ ਆ ਗੱਲ।
ਮੈਂ ਤਾਂ ਸਮਾਂ ਵਧਾਉਣੀ ਆ ਗੱਲ, ਮੈਂ ਛੋਟੀ ਭੈਣ ਜੀ ਕਰੇ ਨਾ।
ਵੀ ਕੀ ਹੋ ਗਿਆ? ਲੋ ਜੀ, ਜਨਮ ਦਿਨ ਸੀ ਮਹਾਵੀਰ ਦਾ,
ਹੈਪੀ ਬਰਥਡੇ।
ਮੰਗਾ ਕੇ ਦਿੱਤਾ ਪੀਜ਼ੇ ਇਹਨਾਂ ਨੂੰ।
ਹੂੰ ਹੂੰ ਹਾਂਜੀ ਜੀ, ਮਹਾਵੀਰ ਦਾ ਜਨਮ ਦਿਨ ਸੀਗਾ।
ਬੋਲੋ।
ਮਹਾਵੀਰ ਖੁਸ਼ ਖੁਸ਼ ਹੋ ਖਾਣਾ ਓਏ, ਮੂੰਹ ਜਿਹਾ ਥੱਲੇ ਨਾਲ।
ਮਾਮਾ ਫਟਾਫਟ ਖਾਈ ਜਾਂਦਾ ਮਾਮਾ, ਇਹਦੇ ਖਤਮ ਨਾ ਹੋ ਜਾਏ।
ਅੱਠ ਤਰੀਕ ਤੱਕ ਛੁੱਟੀਆਂ ਹੋ ਗਈਆਂ, ਪੇਪਰ ਕੈਂਸਲ।
ਤਾਂ ਖੁਸ਼ ਹੋ ਗਿਆ ਇਹਨਾਂ।
ਹਾਂ,
ਕਿਹੜਾ ਗਾਣਾ ਗਾਉਂਦਾ ਸੀ ਹੁਣ? ਗਾਣਾ ਕਿਹੜਾ ਗਾਉਂਦਾ ਸੀ ਵੀ ਗਾ ਕੇ ਸੁਣਾ।
ਗਾਣਾ ਤਾਂ ਮੈਂ ਗਾਉਂਦਾ ਹੀ ਨਹੀਂ।
ਇਹਦੇ ਸਕੂਲ 'ਚ ਮੈਸੇਜ ਆਇਆ ਛੁੱਟੀਆਂ ਦਾ, ਇਹ ਪੇਪਰ ਦੇ ਪ੍ਰੀ ਬੋਰਡ ਪੇਪਰ ਸੀ ਟੈਂਥ ਦੇ, ਉਹ ਨਾ ਅੱਗੇ ਪੇਪਰ ਅੱਗੇ ਹੋ ਗਏ ਤੇ ਇਹਨੇ ਗਾਣਾ ਗਾਇਆ।
ਮੈਂ ਤਾਂ ਕੱਲ
ਕਿਹੜਾ ਗਾਣਾ ਗਾਇਆ ਦੱਸੀ?
ਅੱਜ ਨੇੜੇ ਹੋ ਕੇ ਮਾਲਕ ਨੇ ਸੁਣ ਲਈ ਤੇ ਭੁੰਜੇ ਲੱਗਦੇ ਨਾ ਪੈਰ।
ਖੁਸ਼ ਹੋ ਗਿਆ ਤੇ ਆਹ ਗਾਣਾ ਗਾਇਆ, ਖੁਸ਼ ਹੋ ਕੇ ਮਸਤ ਗਿਆ। ਕਿਉਂਕਿ ਪਤਾ ਕੀ ਅੱਗੇ ਪਤਾ ਕੀ ਸੀਗਾ ਨਾ, ਬੱਚੇ ਆਏ ਹੋਏ ਸੀ ਤੇ ਕੋਲੇ ਇਹਦੇ ਦਸ ਟੈਂਥ ਦੇ ਪ੍ਰੀ ਪ੍ਰੀ ਬੋਰਡ ਸੀਗੇ, ਕੱਲ ਤੋਂ ਸ਼ੁਰੂ ਸੀ ਵੈਸੇ, ਦੋ ਤਰੀਕ ਤੋਂ ਇਹ ਪੜਦਾ ਸੀਗਾ ਨਾ। ਹੁਣ ਇਹ ਖੁਸ਼ ਹੋ ਗਈ, ਮੇਰਾ ਇੱਕ ਹਫਤਾ ਹੋਰ ਵੱਧ ਗਿਆ ਵੀ ਮੈਂ ਹੁਣ ਫ੍ਰੀ ਆ ਥੋੜਾ ਜਿਹਾ, ਤੇ ਗਾਣੇ ਗਾਉਣ ਲੱਗ ਗਿਆ। ਛੁੱਟੀਆਂ ਵੱਧ ਗਈਆਂ ਜੀ ਬੱਚਿਆਂ ਦੀਆਂ। ਮਾਮਾ ਮੈਨੂੰ ਕਹੀ ਜਾਂਦਾ ਵੀ ਰਹਿ ਪਾ, ਰਹਿ ਪਾ ਕੇ ਜਾਣ ਨੂੰ ਕਹਿੰਦਾ ਹੈ, ਰਹਿ ਪਾ ਹੈ। ਇਹਦੇ ਤਾਂ ਖੁਸ਼ ਕਾਹਤੋਂ ਹੋਇਆ ਇੰਨਾ? ਤੈਨੂੰ ਤੈਨੂੰ ਪੜ੍ਹਨਾ ਨਹੀਂ ਆਉਂਦਾ?
ਨਾ, ਤਿਆਰੀ ਨਹੀਂ ਸੀ ਕੀਤੀ।
ਐ ਤਿਆਰ ਤਾਂ ਕੀਤੀ ਤੇਰੀ ਫੁੱਲ ਆ। ਉਰੇ ਆ। ਲੋ ਜੀ, ਜੇ ਕਿਸੇ ਨੇ ਆਰਡਰ ਕਰਨਾ ਨਿਰਾ ਪਿਓਰ ਖੋਆ ਜਾਂ ਆਟੇ ਵਾਲਾ ਖੋਆ, ਪਿੰਨੀਆਂ ਵਾਲਾ, ਆ ਦੇਖੋ ਪਿੰਨੀਆਂ ਵਾਲਾ ਖੋਆ, ਇਹ ਵੀ ਘਰੇ ਤਿਆਰ ਕੀਤਾ, ਬਦਾਮ ਕਾਜੂ ਪਾ ਕੇ।
ਬਦਾਮ ਪਾਏ ਵਿੱਚ ਕਾਜੂ।
ਇੱਧਰ ਪਿੰਨੀਆਂ, ਜਿਹਨੇ ਆਰਡਰ ਕਰਨਾ ਕਰ ਸਕਦੇ ਹੋ, ਪਿਓਰ ਮਿਲੂਗਾ ਪੂਰਾ, ਹਨਾ ਮਾਸੀ?
ਹਾਂ, ਪਿਓਰ ਹੀ ਆ।
ਆਹ ਬੜਾ ਵਧੀਆ ਬਣਿਆ ਹਨਾ, ਕਲਰ ਕਿੰਨਾ ਪਿਆਰਾ ਪਿਆਰਾ ਆ।
ਹੂੰ।
ਹੁਣ ਘਰ ਵਾਸਤੇ ਵੀ ਬਣਾ ਲਓ।
ਘਰ ਵਾਸਤੇ ਵੀ ਬਣਾ ਲੈਂਦੇ ਹਾਂ।
ਡਾਰਕ ਵੀ ਲਾਈਟ ਵੀ ਇਹਦੀ ਵੀ ਲਿਆ ਕਰ ਲਓ।
ਮੈਂ ਤੇ ਸੌਲ ਲਾਉਣ ਲੱਗ ਗਈ।
प्योर में शॉल है, देखो प्योर में कलर इसमें और मिलेंगे रंग।
ਇਹਦਾ ਕੀ ਪ੍ਰਾਈਸ ਆ?
साढ़े बारह सौ। आपने बोला बढ़िया दिखाओ माता, मैंने बढ़िया दिखाया। कट वाले लेने ये ले लो साढ़े पाँच सौ, साढ़े पाँच सौ।
ਇਹ ਕੀ ਕਰਨੇ ਆ?
और भी है कट वाले साढ़े छह सौ। आ देखो, नहीं और भी है तो मैं दिखा दूंगा जी रंग जी
ਵਧੀਆ ਬਸ ਇੱਕੋ ਹੀ ਸੀਗਾ ਇਹ। ਕਿੱਥੇ ਆ?
ਕੋਟੀਆਂ ਵੀ ਹੋਣੀਆਂ ਇਹਦੇ ਕੋਲ, ਜੈਕਟਾਂ
दिखा देखो, एक आठ डिजाइन है, ये भी इसी रेट से।
ਹਨਾ, ਕੋਟੀ ਜੈਕਟਾਂ ਵੀ ਹੋਣਗੀਆਂ।
हाँ जी, कोटी जैकेट ये देखो ना, कलर रंग और मिलेंगे, डिजाइन आप देखिए, इसमें भी रंग मिलेंगे आपको, कलर मिलेंगे।
ਇਹ ਤਾਂ ਉਹਦੇ ਆਪਦੇ ਲਿਆ ਹੋਇਆ ਪੱਪੀ ਨਾਲ ਹੀ
ਛੱਲੇ ਬੱਚੇ ਦੇ ਲੰਘ ਜਾਂਦੇ ਆ
हाँ जी,
ਜਿਹੜੇ ਛੱਲੇ ਬੱਚੇ ਦੇ ਲੰਘ ਜਾਂਦੇ ਆ, ਉਹ ਸ਼ਾਲ ਨਹੀਂ ਹੈਗੇ,
ਆਪਦਾ ਬੱਚੇ ਨੂੰ।
वो भी
ਉਹ ਨਹੀਂ ਹੈਗੇ।
ਉਹ ਨਹੀਂ ਹੈਗੇ।
पाँच हजार से शुरू है, पाँच हजार से शुरू
ਹਾਂ ਮੇਰਾ
ਕੋਈ ਵੀ ਨਹੀਂ ਹੋ ਜਾ, ਕੋਈ ਵੀ ਨਹੀਂ, ਇੱਕ ਵੀ ਨਹੀਂ ਹੋ ਜਾ।
है। ये है हमारे पास, ये तीन हजार अट्ठाईस सौ का है, कानी में, कानी टाइप है, कानी कढ़ाई वाले,
ਦਿਖਾ ਕਿਹੜੀ ਕਢਾਈ ਕਾਣੀ
कानी कढ़ाई है, कानी कानी, हाँ जी, कश्मीरी कानी जिसको बोलते, कानी कढ़ाई, कटिंग वाला,
ਕੰਨੀ ਕਾਨੀ। ਹੂੰ
ਇਹ ਕਿੰਨਾ ਮਹਿੰਗਾ ਇਹਦਾ ਪਿਓਰ ਦਾ।
कटिंग वाला।
ਉਹੋ ਜਿਹਾ ਲੈਣਾ ਸੀ ਇਹਨਾਂ ਦਾ ਛੱਲੇ ਵਿੱਚ ਵੀ ਜਿਹੜਾ ਨਿਕਲਦਾ।
ਹਾਂਜੀ, ਚੱਲੇ ਅਸੀਂ ਹੁਣ ਸਾਗ ਲੈਣ, ਕਿਉਂਕਿ ਮਾਸੀ ਨੇ ਸਾਗ ਲੈ ਕੇ ਜਾਣਾ ਨਾਲ ਥੋੜਾ ਜਿਹਾ, ਤੇ ਮਾਸੀ ਕਹਿੰਦੀ ਇੱਥੇ ਹੀ ਬਣਵਾ ਕੇ ਲੈ ਜਾਊਂਗੀ। ਮੈਂ ਕਿਹਾ ਕੱਲੀ ਜਾਣੀ, ਮੈਂ ਤਾਂ ਇੰਨੀ ਖੇਚਲ ਨਹੀਂ ਹੋਣੀ। ਮੌਸਮ ਖਰਾਬ ਆ, ਧੁੰਦ ਪਈ ਪਈ ਆ।
ਲਾਲਚ ਕਰਦੀ ਆ ਮਾਸੀ ਭਾਈ, ਲਾਲਚ ਕਰਦੀ ਆ।
ਹੈ ਲਾਲਚਣ ਮਾਸੀ ਆ, ਲਾਲਚਣ ਮਾਸੀ ਆ।
ਨਹੀਂ, ਲਾਲਚ ਮਾਸੀ ਨਹੀਂ, ਸਾਗ ਦਾ ਲਾਲਚ ਆ।
ਹਾਂ ਮਾਸੀ ਲਾਲਚ ਜਮਾ ਨਹੀਂ ਕਰਦੀ ਕਿਸੇ ਚੀਜ਼ ਦਾ
ਨਾ ਨਾ, ਇਹ ਤਾਂ ਇਹਦੇ ਨੇੜ ਦੀ ਨਹੀਂ ਲੰਘਿਆ।
ਨਾ।
ਉਹ ਕਹਿੰਦੀ ਵੀ ਸਾਗ ਚੱਕ ਆ, ਇਹ ਹੱਥ ਤੇ ਲੱਗ ਜਾਣਗੇ।
ਇੱਕ ਇੱਕ ਰੁਪਈਏ ਦਾ ਹਿਸਾਬ ਹੈ, ਠਿਆਣੀ ਠਾਣੀ ਦਾ। ਮੈਂ ਕਿਹਾ ਇੱਕ ਇੱਕ ਰੁਪਈਏ ਦਾ ਹਿਸਾਬ ਕਰਦੀ ਹੈ ਤਾਂ।
ਹਾਂ, ਹਿਸਾਬ ਹੁੰਦਾ ਸੀ ਸਰੀਆਂ ਦਾ।
ਹੁਣ ਕਹਿੰਦਾ
ਦੇਖੋ ਮੌਸਮ ਦੇਖੋ, ਲਤਾ ਜੀ ਦਾ ਘਰ ਆ ਗਿਆ ਵੱਡੇ ਦਾ।
ਚੌੜੇ ਬਾਜ਼ਾਰ ਗਈ ਉਹ ਸਾਡੇ ਘਰ ਪਿਆ ਵਾ, ਦੇਖ ਲੈ।
ਇਹੋ ਜਿਹੇ ਚ ਨਾ ਮੈਂ ਕਿਹਾ ਮੈਂ ਤਾਂ ਬਾਹਰ ਚ ਵੜਨਾ ਨਹੀਂਗਾ, ਹਨਾ ਮੰਮੀ? ਗਿੱਲਾ ਬਾਹਣ ਹੋਊ ਇਹਦੇ ਚ ਤਾਂ।
ਨਾ ਬੜੀਆਂ ਆ, ਇੱਧਰ ਨਾ ਜਾ ਗਾਰੇ ਕੰਨੀ।
ਕਿਉਂ ਇਹ ਗਾਰੇ ਉਰੇ ਵੀ ਪਿੰਡਾਂ 'ਚ ਦੇ ਸੋਹਣੇ ਲੱਗਦੇ ਆ, ਸ਼ਹਿਰਾਂ 'ਚ ਤਾਂ ਮਿਲਦੇ ਨਹੀਂ।
ਦੇਖ ਲੈ ਚੱਲ ਵੀ ਆ।
ਸਤਿ ਸ਼੍ਰੀ ਅਕਾਲ ਆਂਟੀ। ਸੱਟੇ ਹੀ ਗੋਹਾ, ਠੰਡ ਆ ਨਾ, ਨੇੜੇ ਹੀ ਆ ਗਿਆ। ਆ ਜਾਓ ਹੁਣ ਤਾਂ ਬੜੀ ਹੌਲੀ ਹੌਲੀ ਆਉਣੀ ਹੋ। ਕਿਉਂ ਠੰਡ ਕਰਕੇ ਲੱਗਦੀ ਤੇਰੀ?
ਠੰਡ ਨਾਲ ਨੀ, ਤੁਰਨ
ਦੇਖ ਲੈ, ਮੈਂ ਤੇਰੀ ਮਾਸੀ ਸਾਰੀਆਂ ਤੋਂ ਵੱਡੀ ਆ।
ਹੂੰ
ਤੁਰਨ ਨਾਲ ਤਾਂ ਹੁੰਦੀ ਹੈ।
ਇਹ ਕਾਇਮ ਆ, ਮੈਂ ਤਾਂ ਬਸ ਪਤਾ ਨਹੀਂ ਕੀ ਹੋਇਆ ਤੇਰੇ
ਮਾਸੀ ਦੀ ਖੁਰਾਕ ਸ਼ੁਰੂ ਤੋਂ ਵਧੀਆ ਵਾ, ਤਾਂ ਕਾਇਮ ਆ ਮਾਸੀ, ਹਨਾ ਮਾਸੀ?
ਸਰੀਰ ਪਤਲਾ।
ਖਰਾਬ ਤਾਂ ਜਾਂਦਾ।
ਮੈਂ ਜਾਣੀ ਕੰਮ ਕੁਮ ਕਰੀ ਜਾਂਦੀ ਹਾਂ ਤਾਂ ਸਾਰਾ।
ਹਾਂ, ਕੰਮ ਤਾਂ ਮੰਮੀ ਵੀ ਚੱਲ ਕਰੀ ਜਾਂਦੀ ਆ, ਨਾਲ ਕਰਾ ਦਿੰਦੀ ਆ।
ਹਾਂ ਕਰਦੀ ਆ ਬਥੇਰਾ, ਹੁਣ ਕਿੰਨਾ ਟੋਆ ਕੱਢਤਾ। ਇਹ ਤਾਂ ਤੁਰਨ ਦੇ ਨਾਲ ਗੋਡਿਆਂ ਗਾਡਿਆਂ ਨਾਲ ਕੋਈ ਪ੍ਰੋਬਲਮ ਆਈ ਹੋਈ ਆ, ਤੁਰਨ ਨਾਲ ਢੂਹੀ ਦੁਖਦੀ ਆ, ਊਂ ਬੈਠੀ ਦੀ ਨੀ ਦੁਖਦੀ।
ਹੂੰ ਹਾਂ,
ਨਹੀਂ।
ਧੁੰਦ ਬਹੁਤ ਆ, ਪਰ ਅੱਜ ਠੰਡ ਬਹੁਤ ਜ਼ਿਆਦੇ ਆ। ਠੰਡ ਭਾਈ, ਠੰਡ ਇੱਥੇ ਇੱਥੇ ਕਹਿ ਕੇ ਹੁੰਦੀ ਨਹੀਂ ਤੇ ਠੰਡ ਪਹਿਲਾਂ ਨਹੀਂ ਹੁੰਦੀ ਹੈ ਨਾ।
ਹਾਂ ਹੁਣ ਮੈਂ ਤਾਂ ਕਹਿੰਦੀ ਉਦਣ ਦਿਨ ਵਧੀਆ ਨਿਕਲ ਜੇ ਦਸ ਤਰੀਕ ਨੂੰ।
ਦਸ ਨੂੰ ਸੁਖਪਾਲ ਦੀ ਅੰਗੇਜਮੈਂਟ, ਤੇ ਇੱਥੇ ਠੰਡ ਹੋਈ ਕੀ ਕਰਾਂਗੇ ਨਾ, ਕੋਟੀਆਂ ਪੈਣੀਆਂ,
ਹਾਂ ਕੋਟੀ ਤਾਂ ਪਾਵਾਂਗੇ ਭਾਈ, ਅਸੀਂ ਤਾਂ ਮਰਨਾ ਥੋੜੀ ਆ, ਕੋਟੀ ਜ਼ਰੂਰ ਪਾਵਾਂਗੇ।
ਸਾਡੇ ਵਰਗੀਆਂ ਨਹੀਂ ਪਾਉਂਦੀਆਂ ਨਾ,
ਤੁਹਾਡੇ ਵਰਗਿਆਂ ਨੂੰ ਤਾਂ ਪਾਉਣੀ ਆ, ਤੁਹਾਡਾ ਸਰ ਜੂਗਾ ਮਟਿਆਰਾਂ।
ਬਿਮਾਰ ਹੋ ਜਾਂਗੇ। ਅਬ ਇਹ ਨਾ ਲੋ ਜੀ, ਪਿੰਡਾਂ ਵਿੱਚ ਸਾਗ ਦੀ ਇਹ ਮੌਜ ਹੁੰਦੀ ਆ ਵੀ ਖੇਤਾਂ 'ਚ ਸਾਗ ਤੋੜ ਲਿਆਓ, ਘਰੇ ਮੇਥੇ ਲੱਗੇ ਹੁੰਦੇ ਨੇ, ਪਾਲਕ ਲੱਗੀ ਹੁੰਦੀ ਹੈ, ਘਰੇ ਖੇਤਾਂ 'ਚ ਲੱਗੀ ਹੁੰਦੀ ਹੈ ਨਾ, ਵੀ ਫ੍ਰੀ ਦਾ ਫ੍ਰੀ ਸਾਗ ਬਣ ਜਾਂਦਾ। ਸ਼ਹਿਰਾਂ 'ਚ ਜਿਵੇਂ ਅਸੀਂ ਉੱਥੇ ਰਹਿੰਦੇ ਹਾਂ ਕਪੂਰਥਲੇ, ਤੇ ਸ਼ਹਿਰ 'ਚ ਸਾਨੂੰ ਸਾਗ ਧਰਨੇ ਵੇਲੇ ਢਾਈ ਤਿੰਨ ਸੌ ਦਾ ਸਾਗ ਪੈ ਜਾਂਦਾ। ਸਾਗ ਦੀਆਂ ਗੁੱਟੀਆਂ ਪੱਚੀ ਰੁਪਈਏ, ਤੀਹ ਰੁਪਈਏ ਦੀ, ਤੇ ਪਾਲਕ, ਮੇਥੇ ਸਭ ਕੁਝ ਮੁੱਲ ਦਾ ਹੁੰਦਾ। ਪਿੰਡਾਂ 'ਚ ਇਹ ਸਾਰੀ ਚੀਜ਼ਾਂ ਦੀ ਮੌਜ ਹੁੰਦੀ ਆ, ਸ਼ਲਗਮਾਂ ਦੀ, ਮੂਲੀਆਂ ਦੀ, ਸਭ ਕੁਝ ਦੀ ਪਿੰਡਾਂ 'ਚ ਮੌਜ ਆ। ਪਿੰਡ ਵਰਗੀ ਮੌਜ ਤਾਂ ਕਿਤੇ। ਲੋਕ ਜੀ ਲੱਗ ਗਈਆਂ ਸਾਗ ਤੋੜਨ ਮੰਮੀ ਤੇ ਮਾਸੀ। ਕੱਚਾ ਕੱਚਾ ਸਾਗ ਆ ਮੰਮੀ, ਹੂੰ ਵਧੀਆ ਵਾ ਇਹ।
ਅਸੀਂ ਸਾਗ ਸਵਾਦ ਨਹੀਂ ਬਣਦਾ, ਮੈਂ ਕਹਿੰਦਾ ਨਾ ਤੁਹਾਨੂੰ
ਕੱਚਾ ਬਹੁਤ ਸਰੋਂ ਦਾ।
ਕਾਹਦਾ ਸਾਗ ਹੈ ਇਹ? ਹੂੰ ਹੂੰ ਅਬੇ ਜਿਹੜੇ ਇੰਨਾ ਕੁਝ ਹੋਇਆ ਵੀ ਹੈਗੀ ਆ ਆ ਗਾਜਰ ਬੂਟੇ ਹੈ, ਹਾਲੋ ਇਹ ਨੀ ਵਿੱਚ ਪਾਉਂਦੇ ਹੁੰਦੇ।
ਪਾਉਣੇ ਆ ਕਿਉਂ?
ਭਾਈ ਨਾ ਭਾਈ ਤਾਂ ਹੀ ਨਹੀਂ ਬਣਦਾ ਸਾਗ ਸਵਾਦ। ਨਾ ਪਾਈ ਪੱਕੀ
ਮਾਸੀ ਕਹਿੰਦੀ ਮੈਨੂੰ ਨਾ ਪਾਈ ਹਾਲੋ।
ਅੱਗੇ ਤਾਂ ਪਾਉਣੇ ਆ ਬੈਵਾਦੀ ਤੋਂ।
ਸਾਰੇ ਪਾਉਂਦੇ ਆ ਹਾਲੋ ਤਾਂ। ਮਾਸੀ ਨੇ ਹਾਲੋ ਦਾ ਕੰਮ ਖਤਮ ਕਰਤਾ, ਕਹਿੰਦੀ ਮੈਨੂੰ ਨਾ ਪਾਇਓ। ਫਿਰ ਤੇਰਾ ਸਾਗ ਸਾਨੂੰ ਲੱਗਦਾ ਨਾ ਬਹੂ। ਮੰਮੀ ਉਧਰ ਨਹੀਂ ਜਾਣਾ ਪਊਗਾ। ਹੂੰ ਓਏ ਹਾਂ, ਪਰ ਬਹੁਤ ਦੂਰ ਆ। ਨਹੀਂ,
ਬਾਥੂ ਹੈਗਾ ਵਾ।
ਬਾਥੂ ਤਾਂ ਆਪਣੇ ਘਰੇ ਵੀ ਹੈਗਾ। ਹਾਂ, ਲਿਆ ਸਾਗ।
ਮੈਂ ਇੱਕ ਵਾਰ ਤਾਂ ਮੁੱਲ ਲੈ ਕੇ ਬਣਾਇਆ, ਦੋ ਵਾਰ ਮੈਂ ਮੁੱਲ ਲੈ ਕੇ ਬਣਾਇਆ, ਬਸ ਦੋ ਵਾਰੀ ਮੈਂ ਤਾਂ ਬਣਾਇਆ ਮੁੱਲ ਲੈ ਕੇ।
ਹੂੰ ਹੂੰ
ਇੱਕ ਵਾਰੀ ਤੂੰ ਲੈ ਗਈ, ਤੀਜੀ ਵਾਰੀ ਹੋ ਗਈ, ਚੌਥੀ ਵਾਰੀ ਆ। ਉਹ ਮੈਨੂੰ ਅੱਗੇ ਜਾਮਣ ਵਾਲਿਆਂ ਦੀ ਬਹੂ ਅੱਗੇ ਕਹਿੰਦੀ ਹੁੰਦੀ ਆ, ਇਹ ਸਾਗ ਚਾਰ ਜਾਂ ਪੰਜ ਵਾਰੀ ਤਾਂ ਹੁੰਦਾ, ਬਸ ਨਹੀਂ ਜਦ ਨੂੰ ਸਾਗ ਖਤਮ ਹੋ ਜਾਂਦਾ।
ਨਿਸਰ ਜਾਂਦਾ ਜਦ ਨੂੰ। ਸਾਗ ਲੈ ਕੇ ਆ ਮੁੜਿਆ, ਇਹ ਇੰਨਾ ਕੁ ਸਾਗ ਲਿਆਂਦਾ ਖੇਤੋਂ, ਥੋੜਾ ਜਿਹਾ ਹੀ, ਥੋੜਾ ਜਿਹਾ ਲੈਣਾ ਮਾਸੀ ਨੇ, ਦੋ ਕੌਲੀਆਂ ਹਨਾ ਮਾਸੀ, ਥੋੜਾ ਜਿਹਾ ਸਦਰ ਲੈਣਾ।
ਹਾਂ
ਮੰਮੀ ਢੂਹੀ ਦੁਖਣ ਲੱਗ ਗਈ, ਮੰਮੀ ਪਿੱਛੇ ਖੜ ਗਈ, ਕਹਿੰਦੀ ਮੈਂ ਕਿਸੇ ਨਾਲ ਬਹਿ ਕੇ ਆਜੂ, ਕੋਈ ਫਿਰ ਕੋਈ ਆਉਣ ਜਵਾਕ ਜਵੂਕ ਆਉਂਦਾ ਹੁੰਦਾ ਜਾਣ ਦਾ ਕਰਦਾ। ਤੇ ਇਸ ਤੁਰ ਕੇ ਆ ਗਈਆਂ ਉਹ ਸਾਹਮਣੇ ਘਰ।
ਮੈਂ ਆਖਿਆ ਵੀ ਨਹੀਂ, ਆਹੋ ਵੀ ਮੈਂ ਕਿਹਾ ਕਹਿੰਦਾ ਸੀ ਵੀ ਉਹ ਕਹਿੰਦਾ ਵੀ ਲੈ ਕੇ ਗਈ ਆ ਸਾਗ, ਵੀ ਉਹ ਗਈ ਹੋਊ।
ਲਿਫਾਫੇ ਤੋਂ ਸਾਗ ਲਿਆਂਦਾ।
ਮੈਂ ਕਹਿੰਦੀ ਹੁਣ ਜਾਣਾ ਅੱਜ ਬਈ।
ਨਹੀਂ ਨਹੀਂ ਗਈ, ਸਾਗ ਨੂੰ ਲੇਟ ਹੋ ਗਈ ਅਸੀਂ।
ਤੂੰ ਵੀ ਕੁਝ ਬੋਲ ਲਿਆ ਕਰ, ਚਲੋ ਜਾਣਾ ਕਿੱਥੇ ਤੂੰ?
ਚਲੋ ਚਲੋ।
ਹੈ
ਮੈਂ ਚਲੋ, ਮੈਂ ਕਿਹਾ ਜਾਣਾ ਕਿੱਧਰ ਨੂੰ, ਤੂੰ ਵੀ ਕੁਛ ਬੋਲ ਲਿਆ ਕਰ।
ਹੂੰ।
ਸਾਡਾ ਘਰ ਮੰਮੀ ਦੇ ਵਾਸਤੇ ਇੱਥੇ ਬੈਠੀ ਹੈ। ਮੇਰੇ ਨੇ ਕਿੰਨੇ ਵਜੇ ਬੈਠੀ ਹੈ?
ਸਾਢੇ ਪੰਜ ਦੀ ਬੈਠੀ। ਛੇ ਵਜੇ
ਕਿੰਨੇ ਵਜੇ ਤੱਕ ਰਹਿਣਾ? ਚਾਰ ਵਜੇ ਤੱਕ।
ਚਾਰ ਪੰਜ ਵੱਜਣਗੇ।
ਸਾਨੂੰ ਕੋਲ ਬਿਠਾਈ ਫਿਰਦੀ ਐ, ਚੱਲੇ ਲੈ ਗਏ ਚੱਲੇ ਆ। ਅਦਰ ਮਾਸੀ ਕਹਿੰਦੀ ਵੀ ਮੇਰੀ ਉਹ ਬਣਾ ਦਿਓ, ਛੋਲੇ ਦੇ ਦਾਣੇ ਪਾ ਕੇ, ਅਹ ਭਾਠਾ ਪਾ ਕੇ ਤੇ ਕਮਰ ਕਸ ਪਾ ਕੇ, ਕਹਿੰਦੀ ਮੇਰਾ ਬਣਾ ਕੇ ਦੇ ਦਿਓ ਮੈਨੂੰ।
ਮੋਢਾ ਲੱਗਦਾ ਨਾ ਤੇਰੀ ਮਾਸੀ ਦਾ।
ਮਾਸੀ ਦਾ ਮੋਢਾ ਦੁਖਦਾ, ਕਹਿੰਦੇ ਵੀ ਇਹ ਖਾਣ ਦੇ ਨਾਲ, ਜਿਵੇਂ ਅਹ ਸੰਧੂ ਫੈਮਿਲੀ ਸਾਹਿਬ ਚੈਨਲ ਆ ਉਹਦਾ ਨਾਮ, ਉਹਨਾਂ ਨੇ ਦੱਸਿਆ ਸੀਗਾ ਵੀ ਇਹਦੇ ਨਾਲ ਮੋਢਾ ਢੂਹੀ ਤੇ ਗੋਡੇ ਵੀ ਹਟ ਜਾਂਦੇ ਆ, ਵੀ ਇਹ ਖਾ ਲਓ।
ਆਦੀ
ਪਹਿਲੇ ਟਾਈਮ ਮਾਸੀ, ਪਹਿਲੇ ਟਾਈਮ ਪੰਜੀਰੀ ਜਿਹੇ ਪਾਉਂਦੇ ਹੁੰਦੇ ਸੀ ਚੀਜ਼ਾਂ।
ਇਹ ਛੋਲੇ ਵੀ ਕਮਰ ਕਸ ਤਾਂ ਖਾਂਦੇ ਸੀ, ਕਮਰ ਕਸ ਤਾਂ ਖਾਂਦੇ ਸੀ, ਮੈਨੂੰ ਪਤਾ, ਪਾਠਾ ਵੀ ਪਾਉਂਦੇ ਸੀ।
ਹਾਂ, ਕਮਰ ਕਸ ਪਾ ਇਹਦੀ ਤਾਂ ਪੰਜੀਰੀ ਬਣਾਉਂਦੇ ਹੁੰਦੇ ਸੀ, ਭਾਠਾ ਵੀ ਪਾਉਂਦੇ, ਇਹਦੀ ਪੰਜੀਰੀ ਬਣਾਉਂਦੇ ਸੀ ਛੋਲੇ ਦੇ ਆਟੇ ਦੀ ਜਗ੍ਹਾ ਤੇ, ਉਹ ਖਾਂਦੇ ਸੀ
ਹਾਂ, ਫਿਰ ਤਾਂ ਹੀ ਆਪੇ ਸਾਰਾ ਜੋੜ ਠੀਕ ਰਹਿੰਦੇ ਸੀ।
ਤਾਂ ਹੀ ਜੋ ਠੀਕ ਰਹਿੰਦੇ ਸੀ।
ਹਾਂ,
ਹੁਣ ਲੋਕੀ ਪੰਜੀਰੀ ਤੇ ਭਾਠਾ ਪੁੱਠਾ ਪਾਉਣਾ ਛੱਡ ਗਏ।
ਛੱਡ ਗਏ ਹੁਣ ਕਮਰ ਕਸ ਤਾਂ ਉਹ ਪਾ ਲੈਂਦੇ, ਸਾਡੀ ਤਾਂ ਬੀਬੀ ਪਾਉਂਦੀ ਸੀ ਪਾਠਾ ਤਾਂ।
ਕਮਰ ਕਸ ਤਾਂ ਪਾਉਂਦੇ, ਭਾਠਾ ਪੁੱਠਾ ਨਹੀਂ ਪਾਉਂਦੇ,
ਹਾਂ, ਪਾਠੇ ਪੁੱਠੇ ਜਿਹੀਆਂ ਚੀਜ਼ਾਂ ਛੱਡ ਗਏ ਲੋਕ।
ਮੋਢਾ ਤੇਰਾ ਕਿਵੇਂ ਆ?
ਛੱਡ ਗਏ।
ਮੋਢਾ ਕਿਵੇਂ ਆ ਤੇਰਾ?
ਮੋਢਾ ਹੁਣ ਹੈਗਾ ਐਕਸਰਸਾਈਜ਼।
ਕਿੱਥੇ ਕੁ ਤੱਕ ਜਾਂਦਾ?
ਆਏ ਆ ਬੈਠੀ ਤੇ ਤਾਂ ਖਾਸਾ ਚਲੇ ਜਾਂਦਾ, ਆਏ ਆਏ ਜ਼ਿਆਦਾ ਆਏ ਜ਼ਿਆਦਾ ਨਹੀਂ ਜਾਂਦਾ ਹੈਗਾ, ਆਏ ਆ ਨਾਲ ਗਰਦਨ ਵੀ ਪਿੱਛੇ ਨਹੀਂ ਜਾਂਦੀ ਹੈ, ਖਿੱਚ ਵੀ ਨਹੀਂ।
ਮਾਸੀ ਦਾ ਮੋਢਾ ਜਾਮ ਹੋਇਆ ਹੋਇਆ।
ਹਾਂ, ਜਾਮ ਹੋ ਜਾਂਦਾ, ਐਕਸਰਸਾਈਜ਼ ਕਰਦੀ ਹਾਂ ਜਦੋਂ ਸੋਟੀ ਨਾਲ, ਫਿਰ ਤਾਂ ਚਲਾ ਜਾਂਦਾ ਤਾਂ ਸੌਖਾ।
ਹੁਣ ਮਾਸੀ ਕੀ ਆ, ਹੁਣ ਪੰਜੀਰੀ ਚ ਰਹਿ ਗਿਆ ਅਹ ਬਦਾਮ ਪਾ ਲਓ, ਕਾਜੂ ਪਾ ਲਓ, ਸਾਰੀ ਚੀਜ਼ਾਂ ਪਾ ਲਓ।
ਹਾਂ, ਬਸ ਆ ਮੈਂ ਤਾਂ ਕਰਦੀ ਨਹੀਂ ਹਾਂ
ਅੱਗੇ ਸਾਰਾ ਕੁਝ ਪਾਉਂਦੇ ਸੀ
ਹਾਂ, ਪੰਜੀਰੀ ਕੋਈ ਖਾਂਦਾ ਹੀ ਨਹੀਂ, ਬਸ ਉਹੀ ਕਹਿੰਦੇ ਹੁਣ
ਨਾ।
ਤੇ ਤਾਂ ਹੀ ਬਸ ਢੂਈਆਂ ਦੁਖੀ ਜਾਂਦੀਆਂ, ਜੋੜ
ਕਰੀ
ਪਤਾ ਉਹ ਪੰਜੀਰੀ ਬਾਟੀ ਉਹਨੇ ਤਾਂ ਨਹੀਂ ਜੀ ਨਹੀਂ ਕਰਦਾ ਕਿ ਪੰਜੀਰੀ ਦਾ ਕੀ ਉਹ ਕੀ
ਦੁਖੀ ਜਾਂਦਾ।
ਬਸ ਆਪਣਾ ਰੋਟੀ ਖਾ ਲੈਂਦੇ ਆ।
ਟਾਈਮ ਬਚਦਾ ਨਹੀਂ ਫਿਰ।
ਪਤਾ ਮਾਸੀ ਕੀ ਆ, ਕਹਿੰਦੇ ਵੀ ਰੋਟੀ ਸਵੇਰ ਦੀ ਰੋਟੀ ਜਿਹੜੀ ਤਾਂ ਪੰਜੀਰੀ ਖਾਓ, ਚਾਹ ਰੋਟੀ ਹੋ ਗਈ ਦੁਪਹਿਰੇ ਖਾ ਲਓ।
ਹਾਂ ਹਾਂ,
ਆਪਾਂ ਰੋਟੀ ਨਹੀਂ ਛੱਡਦੇ,
ਸ਼ਾਮ ਨੂੰ ਰੋਟੀ ਨਹੀਂ ਖਾਂਦੇ, ਫਿਰ ਇਹ ਚੀਜ਼ਾਂ ਖਾਣੀ ਨਹੀਂ ਪਈ।
ਰੋਟੀ ਛੱਡਦੇ ਨਹੀਂ, ਰੋਟੀ ਛੱਡੋ
ਹੁਣ ਕਹਿੰਦੇ ਜਾਂ ਸਵੇਰੇ ਦੁਪਹਿਰੇ ਇਹ ਹੈਗਾ ਨਾ, ਮੂਲੀਆਂ ਤੇ ਗਾਜਰਾਂ ਦੀ ਪਲੇਟ ਭਰ ਕੇ ਖਾਓ, ਜਿਹੜੀਆਂ ਚੀਜ਼ਾਂ ਧਰਤੀ 'ਚ ਪੈਦਾ ਹੁੰਦੀਆਂ ਨੇ, ਪਰ ਅਸੀਂ ਉਹ ਖਾਂਦੇ ਨਹੀਂ।
ਖਾਓ ਬਸ ਬਸ। ਬਸ ਸਵੇਰ ਵੇਲੇ ਤਾਂ ਕਹਿੰਦੇ ਸਿਆਲਾਂ ਵਿੱਚ ਪੰਜੀਰੀ ਅੱਧੀ ਕੌਲੀ ਨਾਲ ਦੁੱਧ ਦਾ ਗਲਾਸ, ਚਾਹ ਦਾ ਗਲਾਸ ਪੀ ਲਓ, ਫੜਕ ਭੁੱਖ ਨੀ ਲੱਗਦੀ ਦੁਪਹਿਰ ਤੱਕ।
ਹਾਂ, ਨਾ ਨਾ ਨਾ, ਉਦੋਂ ਆਪਣਾ ਕੰਮ ਕੁਮ ਕਰ ਲਓ, ਬਾਅਦ ਵਿੱਚ ਰੋਟੀ ਖਾ ਲਓ।
ਜਦ ਜ਼ਿਆਦਾ ਤਾਂ ਕੀ ਕਰ ਜਾਣਾ ਆਪਾਂ ਪੰਜੀਰੀ ਖਾਣੀ ਆ, ਪੰਜੀਰੀ ਖਾ ਕੇ ਰੋਟੀ ਖਾ ਲੈਣੀ ਆ, ਜਾਂ ਆਪਾਂ ਪੰਜੀਰੀ ਖਾਣੀ ਤਾਂ ਰੋਟੀ ਖਾ ਲੈਣੀ।
ਹਾਂ ਹਾਂ, ਜੇ ਜਿਹੜੀ ਸ਼ਾਮ ਨੂੰ ਆਪਾਂ ਖਾਂਦੇ ਆ ਰੋਟੀ, ਕਹਿੰਦੇ ਸੂਰਜ ਖੜੇ ਖੜੇ ਖਾਓ, ਉਹਦੇ ਨਾਲ ਨਾਲੇ ਤਾਂ ਆਪਣੀ ਰੋਟੀ ਹਾਜ਼ਮ ਆਉਂਦੀ ਹੈ, ਕਿਉਂਕਿ ਅਗਨ ਤੱਤ ਖੜਾ ਹੁੰਦਾ ਉਦੋਂ ਜਿਹਦੇ ਪੈਦਾ ਹੁੰਦਾ ਵਾ।
ਖਾਓ ਨਹੀਂ
ਨਿਆਣਿਆਂ ਨੂੰ ਬਣਾ ਦਿੰਦੇ ਆ ਆਟਾ ਪਾ ਕੇ, ਮੈਂ ਭੈਣ ਖਾ ਲੂ ਵੱਡੀ।
ਆਹੋ ਵੀ ਵਧੀਆ ਪਿੰਨੀਆਂ ਨਾਲ ਬਣ ਜਾਣਗੀਆਂ, ਸਿਆਲ ਦਾ ਮਹੀਨਾ ਵਾ, ਜਵਾਕ ਖਾ ਕੇ ਖੁਸ਼ ਨੇ।
ਹਾਂ, ਪਿਆਰ ਦਾ ਨਹੀਂ। ਹੂੰ,
ਬਸ ਰਹਿ ਪੋ ਅੱਜ।
ਨਹੀਂ
ਹੋ ਗਈ ਸੀਗੀ ਜਵਾਕਾਂ ਨਾਲ ਗੱਲ?
ਨਾ ਨਾ, ਖਾਦ ਤਾਂ ਫੋਨ ਨਹੀਂ ਕਰਦੀ ਅੱਗੇ ਤੋਂ ਮੈਂ ਕਿਹਾ ਸੀਗਾ ਵੀ ਫਿਰ ਮੈਂ ਆ ਕੇ ਕਰ ਲੂੰਗੀ, ਕੋਈ ਨਾ।
ਅੱਜ ਵਾਸਤੇ ਕਹਿੰਦੀ ਮੈਂ ਜਾਣਾ ਹੀ ਜਾਣਾ।
ਫੋਨ ਵੀ ਅੰਦਰ ਵੀ ਪਤਾ ਨਹੀਂ ਆਉਂਦੀ ਕਿ ਨਹੀਂ।
ਮੰਮੀ ਤੈਨੂੰ ਤਾਂ ਭਲਾ ਦੀ ਤੂੰ ਤੂੰ ਤਾਂ ਭਲਾ ਮਾਰਨੇ ਮਨ, ਤੇਰੇ ਤਾਂ ਘਰ ਦਾ ਕੰਮ ਆ। ਅਸੀਂ ਬਸ ਦੋ ਜੜੀ ਠੰਡ ਚ ਹੀ ਮਰੀ ਜਾਂਦੀ ਆ।
ਮੇਰੇ ਕੋਲ।
ਬਹਿਣਾ, ਅੰਦਰ ਥੋੜੀ ਬੈਠਾ ਹੁੰਦੀਆਂ।
ਪੁੰਗੜ ਗਈ ਠੰਡ ਚ, ਬਿਮਾਰ ਨਾ ਹੋ ਜਾਈਏ।
ਆਪਣਾ ਹੁਣ ਚੌਥਾ ਪੂਰ ਆ,
ਬਹੁਤ ਹਵਾ ਚੱਲ ਪਈ।
ਹਾਂ,
ਆਪਣੇ ਚਾਰ ਪੂਰ ਹੋਰ ਪਏ ਆ, ਅੱਠ ਪੂਰ ਸੀਗੇ।
ਲੋ ਜਿਹਨੇ ਖੋਆ ਲੈਣਾ, ਪਿਓਰ ਘਰ ਦਾ ਬਣਿਆ ਹੋਇਆ ਖੋਆ ਜਿਹਨੇ ਲੈਣਾ, ਆਰਡਰ ਕਰੋ।
ਅੱਸੀ ਕਿਲੋ ਦੁੱਧ ਦਾ ਅੱਜ ਆਪਾਂ ਮਾਰਿਆ, ਅੱਸੀ ਕਿਲੋ ਦੁੱਧ ਦਾ।
ਖੋਆ ਬਿਨਾਂ ਮਿਲਾਵਟ ਤੋਂ, ਕੋਈ ਮਿਲਾਵਟ ਨਹੀਂ ਖੋਏ ਦੇ ਵਿੱਚ। ਜੇ ਕਿਸੇ ਵੀਰ ਭੈਣ ਨੂੰ ਚਾਹੀਦਾ ਤਾਂ ਉਹ ਆਪਦਾ ਖੋਆ ਲੈ ਕੇ ਜਾ ਸਕਦੇ ਆ। ਵੀ ਹੈਪੀ ਬਰਥਡੇ ਆਣੇ,
ਉਹਨਾਂ ਨੂੰ ਜਾਣੀ ਕਿ ਨਾ ਦਾ ਨਾ ਮੰਦਾ ਚੌਦਾਂ ਮੈਨੂੰ ਕਹਿ ਕੇ ਦੇ
ਜਨਮ ਦਿਨ ਅੱਜ, ਕਿੰਨੇ ਸਾਲ ਦਾ ਹੋ ਗਿਆ? ਤੂੰ ਵੀ ਨਹਾਉਣ ਚੱਲ। ਪਾਲਾ ਤੈਨੂੰ ਪਾਲਾ। ਅੱਛਾ, ਤੈਨੂੰ ਪਾਲਾ ਕੀ ਕਹਿੰਦਾ ਹੈ? ਠੰਡਾ। ਫਿਰ ਅੜੇ ਤੇ ਨਹਾਈ ਨਹੀਂ ਹੁੰਦਾ ਹੈ? ਧੁੱਪੇ ਨਹਾਊਂਗਾ, ਧੁੱਪ ਤਾਂ ਨਹੀਂ ਹੁਣ ਚਾਰ ਦਿਨ। ਜਿੱਦਣ ਆਊ ਤੇ ਦਸ ਦਿਨ ਆਈ, ਦਸ ਦਿਨ ਆਈ ਰਹੇਗਾ। ਮਾਮਾ ਨੇ ਕੀਰਤਨ ਲਾ ਲਿਆ, ਕੀਰਤਨ ਸੁਣ ਰਿਹਾ।